ਆਜੋ ਪ੍ਰਦੀਪ, ਬਾਕੀ ਮੁੰਡੇ ਵੀ ਆ ਜਾਓ ਵੀ, ਇੱਧਰ ਆ ਜਾਓ।
ਆਓ ਮੁੰਡੇ, ਪਿੱਛੇ ਆਓ ਬਈ ਸਾਰੇ। ਸਰ, ਇਨਕਾਊਂਟਰ ਹੋਇਆ ਜੀ, ਕੀ ਪੂਰੀ ਹੋਇਆ ਜੀ?
ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਆਰਗੇਨਾਈਜ਼ਡ ਕ੍ਰਾਈਮ ਅਤੇ ਗੈਂਗਸਟਰਸ ਦੇ ਖਿਲਾਫ ਸਖਤ ਕਾਰਵਾਈ ਕਰਦੀ ਆਈ। ਉਸੇ ਲੜੀ 'ਚ ਸਾਨੂੰ ਸਫਲਤਾ ਹਾਸਿਲ ਹੋਈ ਜਦੋਂ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਉਹਨਾਂ ਦੀ ਟੀਮ ਨੇ ਤੇਰਾਂ ਦਸੰਬਰ ਦੀ ਰਾਤ ਨੂੰ ਗੱਦੋ ਮਾਜਰਾ ਸਦਰ ਰਾਜਪੁਰੇ 'ਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਗੋਲਡੀ ਢਿੱਲੋਂ ਦੇ ਇਸ਼ਾਰਿਆਂ ਤੇ, ਤੇ ਉਸ ਵਾਰਦਾਤ 'ਚ ਇੱਕ ਪਚੱਤਰ ਸਾਲ ਦੇ ਬਜ਼ੁਰਗ ਬਲਦੇਵ ਸਿੰਘ ਨੂੰ ਗੋਲੀ ਲੱਗੀ ਸੀ ਉਹਨਾਂ ਦੇ ਢਿੱਡ 'ਚ। ਉਹਦੇ ਬਾਅਦ ਯੂ ਐਸ ਏ 'ਚ ਉਹਨਾਂ ਦੇ ਬੇਟੇ ਨੂੰ ਐਕਸਟੋਰਸ਼ਨ ਕਾਲ ਆਈ ਸੀ ਗੋਲਡੀ ਢਿੱਲੋਂ ਵੱਲੋਂ, ਤੇ ਉਸ ਵਾਰਦਾਤ ਨੂੰ ਟਰੇਸ ਕਰਦੇ ਹੋਏ ਜਿਹੜੇ ਦੋਨੇ ਮੇਨ ਸ਼ੂਟਰਸ ਨੇ ਚਮਕੌਰ ਸਾਹਿਬ ਏਰੀਏ ਦੇ ਰਹਿਣ ਵਾਲੇ, ਇਹਨਾਂ ਦੀ ਸਾਡੇ ਕੋਲ ਇਨਪੁਟ ਸੀਗੀ ਤੇ ਪੁਲਿਸ ਟੀਮਾਂ ਨੇ ਜਦੋਂ ਘੇਰਾਬੰਦੀ ਕੀਤੀ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਾਨੋਂ ਮਾਰਨ ਦੀ ਨੀਅਤ ਨਾਲ ਫਾਇਰ ਕੀਤੇ। ਇੱਕ ਫਾਇਰ ਜਿਹੜਾ ਆ ਉਹ ਪੁਲਿਸ ਵਹੀਕਲ ਦੀ ਵਿੰਡਸ਼ੀਲਡ ਤੇ ਵੀ ਲੱਗਾ ਤੇ ਪੁਲਿਸ ਪਾਰਟੀ ਨੇ ਰਿਸਟ੍ਰੇਂਟ ਦਾ ਆਪਣਾ ਕਰਦੇ ਹੋਏ, ਵਰਤਦੇ ਹੋਏ ਜਦੋਂ ਜਵਾਬੀ ਫਾਇਰ ਕੀਤਾ ਤੇ ਦੋਨੇ ਬੰਦਿਆਂ ਦੇ ਲੈਗਸ 'ਚ ਇੰਜਰੀ ਹੋਈ ਹੈ, ਬੁਲੇਟ ਇੰਜਰੀ। ਇਹਨਾਂ ਨੂੰ ਜਾਬਤੇ ਅਨੁਸਾਰ ਹਸਪਤਾਲ ਦਾਖਲ ਕਰਾਇਆ ਗਿਆ ਤੇ ਬਿਲਕੁਲ ਕਲੀਅਰ ਮੈਸੇਜ ਆ ਜੀ ਕਿ ਐਕਸਟੋਰਸ਼ਨ ਕਾਲਸ ਤੇ ਆਰਗੇਨਾਈਜ਼ਡ ਕ੍ਰਾਈਮ ਨੂੰ, ਗੈਂਗਸਟਰਵਾਦ ਨੂੰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ ਤੇ ਪਹਿਲਾਂ ਵੀ ਸਰਗਰਮੀ ਨਾਲ, ਸਖਤਾਈ ਨਾਲ ਕਾਰਵਾਈ ਕਰਦੇ ਰਹੇ ਹਾਂ ਤੇ ਅੱਗੇ ਵੀ ਕਾਰਵਾਈ ਜਿਹੜੀ ਉਹ ਜਾਰੀ ਰਹੂਗੀ। ਇਹ ਦੋਨੇ ਸ਼ੂਟਰਾਂ ਤੋਂ ਤੀਹ ਐਮ ਐਮ ਤੇ ਬੱਤੀ ਬੋਰ ਦੇ ਜਿਹੜੇ ਫੋਰਨ ਮੇਡ ਵੈਪਨ ਵੀ ਇਟਲੀ ਮੇਡ ਬਰਾਮਦ ਹੋਏ ਆ ਤੇ ਇੱਕ ਮੋਟਰਸਾਈਕਲ ਤੇ ਸੀਗੇ, ਜਿਹੜਾ ਕਿ ਸਾਨੂੰ ਖਦਸ਼ਾ ਚੋਰੀ ਦਾ ਮੋਟਰਸਾਈਕਲ।
ਕੋਈ ਕੇਸ ਹਿਸਟਰੀ ਵੀ ਨਿਕਲ ਕੇ ਆਈ ਹੈ?
ਹਾਂਜੀ, ਇਹਨਾਂ ਦੇ ਉੱਪਰ ਚਮਕੌਰ ਸਾਹਿਬ 'ਚ ਪਹਿਲਾਂ ਵੀ ਮੁਕੱਦਮੇ ਜਿਹੜੇ ਆ ਫਾਇਰਿੰਗ ਦੇ ਦਰਜ ਹੈਗੇ।
ਸਰ, ਇਹਨਾਂ ਨੇ ਪੁਲਿਸ ਪਾਰਟੀ ਨੇ ਗੋਲੀ ਚਲਾਈ, ਕੋਈ ਆਪਣੇ ਕੋਈ ਮੁਲਾਜ਼ਮ ਦੀ ਕੋਈ?
ਨਹੀਂ, ਮੁਲਾਜ਼ਮਾਂ ਦਾ ਬਚਾਅ ਰਹਿ ਗਿਆ ਜੀ, ਜਦਕਿ ਕਾਫੀ ਮਤਲਬ ਸੀਵੀਅਰ ਇਹਨਾਂ ਨੇ ਮਾਰਨ ਦੀ ਨੀਅਤ ਨਾਲ ਹੀ ਗੋਲੀਆਂ ਚਲਾਈਆਂ ਸੀ, ਪਰੰਤੂ ਮੁਲਾਜ਼ਮਾਂ ਦਾ ਬਚਾਅ ਰਿਹਾ ਤੇ ਹੁਣ ਅੱਗੇ ਵੀ ਇਸ ਗੈਂਗ ਦੇ ਜਿਹੜੇ ਕੋਈ ਬਾਕੀ ਵੀ ਕਰਿੰਦੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਇਹਦੇ 'ਚ ਰਾਉਂਡ ਅਪ ਕਰਾਂਗੇ।
ਇਹ ਦੋਨਾਂ ਦੀ ਉਮਰ ਜੀ ਵੀਹ ਬਾਈ ਸਾਲ ਹੈਗੀ ਹੈ ਤੇ ਬਿਲਕੁਲ ਇਹ ਅਨਪੜ੍ਹ ਕਿਸਮ ਦੇ ਬੰਦੇ ਆ ਤੇ ਇਹਨਾਂ ਨੇ ਬੜੀ ਮਤਲਬ ਜਿਹਨੂੰ ਅ, ਮਿੱਥ ਕੇ ਰੇਕੀ ਕਰਕੇ ਫਾਇਰਿੰਗ ਕੀਤੀ ਸੀ ਤੇ ਜਿਹੜੇ ਬਜ਼ੁਰਗ ਨੂੰ ਗੋਲੀ ਲੱਗੀ ਸੀ, ਉਹਦੇ ਬੇਟੇ ਦਾ ਯੂ ਐਸ ਏ 'ਚ ਇੱਕ ਰੈਸਟੋਰੈਂਟ ਆ ਤੇ ਯੂ ਐਸ ਏ ਦੇ ਉਸ ਰੈਸਟੋਰੈਂਟ ਦੇ ਉੱਪਰ ਵੀ ਫਾਇਰਿੰਗ ਹੋਈ ਸੀ ਤੇ ਇਹਨਾਂ ਤੋਂ ਵੱਡੀ ਰਕਮ ਫਿਰੌਤੀ ਦੀ ਮੰਗੀ ਗਈ ਸੀ। ਇਹਨਾਂ ਦੀ ਅਰੈਸਟ ਦੇ ਨਾਲ ਹੀ ਜਿਹੜੀ ਇਹਨਾਂ ਨੇ ਖਰੜ ਏਰੀਏ ਮੋਹਾਲੀ 'ਚ ਵੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਗੱਲ ਸਾਹਮਣੇ ਆਈ ਹੈ ਕਿ ਉੱਥੇ ਵੀ ਕਿਸੇ ਜੁਐਲਰ ਦੀ ਦੁਕਾਨ ਤੇ ਇਹਨਾਂ ਨੇ ਫਾਇਰਿੰਗ ਕਰਨੀ ਸੀ ਅੱਗੇ ਫਿਊਚਰ 'ਚ ਤੇ ਉਸ ਵਾਰਦਾਤ ਨੂੰ ਵੀ ਟਾਲਿਆ ਜਾ ਸਕਦਾ।
ਸਰ, ਇਹ ਪਟਿਆਲੇ ਦੇ ਵਿੱਚ ਘੁੰਮ ਰਹੇ ਸੀ, ਕੋਈ ਕਾਰਨ ਸੀ ਕਿਉਂਕਿ ਪਿੱਛੋਂ ਪਕੜੇ ਦਾ ਵਾਰਦਾਤ?
ਦੇਖੋ ਜੀ, ਇਹਨਾਂ ਨੇ ਜਿਹੜੀ ਪਹਿਲੀ ਵਾਰਦਾਤ ਕੀਤੀ, ਉਹ ਵੀ ਪਟਿਆਲੇ 'ਚ ਕੀਤੀ ਤੇ ਰੀਸੈਂਟਲੀ ਅਸੀਂ ਟੈਕਨੀਕਲੀ ਬੜੀ ਮਿਹਨਤ ਨਾਲ ਇਹਨਾਂ ਤੇ ਕੰਮ ਕਰ ਰਹੇ ਸੀ ਤੇ ਇਹਨਾਂ ਦੀ ਮੂਵਮੈਂਟ ਆਈ ਸੀ ਦਿੜਬੇ ਏਰੀਏ ਦੀ ਤੇ ਸਾਨੂੰ ਸ਼ੱਕ ਸੀ ਕਿ ਦਿੜਬੇ ਤੋਂ ਪਟਿਆਲੇ ਇਹ ਵਾਪਸੀ ਆ ਸਕਦੇ। ਉਸ ਸ਼ੱਕ ਦੇ ਆਧਾਰ ਤੇ ਨਾਕਾਬੰਦੀ ਕੀਤੀ ਗਈ ਸੀ।